ਬੇਬੇ ਕਹਿੰਦੀ ਮੱਕੀ ਪੀਸਣੀ ਆ ਤਾਂ ਰਤਨ ਤੋਂ ਆਟਾ ਚੱਕੀ ਲੈ ਕੇ ਪੀਸਣੀ ਆ, ਤੇ ਬਹੁਤ ਘੈਂਟ ਚੱਕੀ ਲੈ ਕੇ ਆ ਗਏ। multigrain ਵੀ ਕਹਿ ਸਕਦੇ ਆ ਆਪਾਂ ਇਹਨੂੰ, ਜਿਹਦੇ ਵਿੱਚ ਤੁਸੀਂ ਮੱਕੀ, ਬਾਜਰਾ, ਜਵਾਰ, ਕਣਕ ਸਾਰਾ ਕੁਝ ਪੀਸ ਸਕੋਗੇ। ਤੇ ਤੁਹਾਨੂੰ ਆਪਾਂ ਪਸਾਈ ਦਿਖਾਵਾਂਗੇ। ਬਹੁਤ ਚੱਕੀਆਂ ਹੁੰਦੀਆਂ ਜਿਹੜੀਆਂ ਇੱਕੋ ਵਾਰੀ ਦੇ ਵਿੱਚ ਆ ਜਿਹੜੀ ਪਸਾਈ ਨਹੀਂ ਕਰਦੀਆਂ, ਤੇ ਕੁਆਲਿਟੀ ਪੇਸ਼ ਕਰਾਂਗੇ। ਬਹੁਤ ਘੈਂਟ ਚੀਜ਼ ਹੈ ਜਾਂ
ਮੱਕੀ ਚੱਲੀ ਜਾਂਦੀ ਹੈ ਇਹਦੇ ਵਿੱਚ।
ਠੀਕ ਹੈ।
ਜਿਵੇਂ ਮਾਤਾ ਜੀ ਕਹਿੰਦੇ ਵੀ ਅਸੀਂ ਮੱਕੀ ਪੀਸ ਕੇ ਵੇਖਣੀ ਹੈ।
ਹਾਂਜੀ।
ਵੀ ਬਾਜ਼ਾਰੋਂ ਮੱਕੀ ਮੰਗਾ ਕੇ ਫੇਰ ਚਲਾ ਕੇ ਦਿਖਾਉਂਦੇ
ਠੀਕ ਹੈ। ਵੀ ਸਭ ਤੋਂ ਵੱਡੀ ਵਧੀਆ ਗੱਲ ਬਈ ਰਤਨ ਵਾਲਿਆਂ ਦੀ ਆਪਾਂ ਨੂੰ ਇਹ ਲੱਗੀ, ਨਹੀਂ ਬਾਹਲੇ ਜਾਣੇ ਕਹਿ ਦਿੰਦੇ ਆ ਯਾਰ ਇੱਕ ਵਾਰੀ ਚੱਕੀ ਲੈ ਜਾਓ ਆਪਦਾ, ਵੀ ਇੱਕ ਵਾਰੀ ਇੱਥੋਂ ਆਪਣਾ ਸੌਦਾ ਹੋ ਜੇ, ਚੱਕੀ ਲੈ ਜਾਣ, ਬਾਅਦ ਚ ਕੰਮ ਕਰੇ ਨਾ ਕਰੇ। ਤੇ ਬਾਈਆਂ ਨੇ ਇੱਕ ਕੁਆਲਿਟੀ ਸਿਰਾ ਪੇਸ਼ ਕਰਦੇ ਆ ਰਤਨ ਵਾਲੇ। ਬੇਬੇ ਬਾਪੂ ਕਹਿੰਦੇ ਮੱਕੀ ਪੀਸੂਗੀ, ਤੇ ਬਾਈ ਰਤਨ ਕਹਿੰਦਾ ਯਾਰ ਆਪਾਂ ਹੁਣੇ ਮੱਕੀ ਮੰਗਾਉਣੇ ਆ ਤੇ ਤੁਹਾਨੂੰ ਆਪਾਂ ਮੱਕੀ ਦਾ ਆਟਾ ਜਿਹੜਾ ਪੀਸ ਕੇ ਵਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ ਜਿਹੜੀ ਮੱਕੀ ਆ ਬਾਈ ਚੱਕੀ ਦੇ ਵਿੱਚ ਪਈ ਆ, ਤੇ ਕੁਝ ਸਕਿੰਟ ਹੀ ਹੋਏ ਤੇ ਆਪਾਂ ਦੇਖਦੇ ਆ ਵੀ ਕਿਹੋ ਜਿਹੀ ਕੁਆਲਿਟੀ ਆਪਾਂ ਨੂੰ ਆਟੇ ਦੀ ਨਿਕਲੀ।
ਆ ਮਾਤਾ ਜੀ ਇੱਕੋ ਵਾਰੀ ਚ ਪੀਸੀ ਹੈ।
ਵੀ ਮੱਕੀ ਦਾ ਆਟਾ ਇੱਕੋ ਵਾਰੀ ਦੇ ਵਿੱਚ ਵਧੀਆ ਕੁਆਲਿਟੀ ਲੱਗ ਰਹੀ ਹੈ ਤੁਹਾਨੂੰ?
ਆਟਾ ਬਹੁਤ ਵਧੀਆ ਬਾਈ, ਮੱਕੀ ਦਾ ਆਟਾ ਬਹੁਤ ਵਧੀਆ ਚੀਜ਼ ਹੈ।
ਜਿਹੜੀਆਂ ਚੱਕੀਆਂ ਹੁੰਦੀਆਂ ਜਿਹੜੀਆਂ ਇੱਕੋ ਵਾਰੀ ਦੇ ਵਿੱਚ multigrain ਆ ਜਿਹੜਾ ਆਟਾ, ਮੱਕੀ ਹੋ ਗਈ, ਬਾਜਰਾ ਹੋ ਗਿਆ, ਜਵਾਰ ਹੋ ਗਿਆ, ਉਹਨਾਂ ਨੂੰ ਪੀਸਦੀਆਂ ਨਹੀਂ।
ਹਾਂ, ਨਹੀਂ ਪੀਂਦੀਆਂ।
ਜੈਤੋ ਦੇ ਨਾਲ 6 ਕਿਲੋਮੀਟਰ ਬਿਸ਼ਨੰਦੀ ਪਿੰਡ ਪੈ ਜਾਂਦਾ।
ਅੱਛਾ ਜੀ।
ਅਸੀਂ YouTube ਤੇ ਤੁਹਾਡੀ ਵੀਡੀਓ ਦੇਖੀ ਸੀ।
ਠੀਕ ਹੈ।
ਵੀਡੀਓ ਦੇਖ ਕੇ ਫਿਰ ਦੁਕਾਨ ਤੇ ਕਨੈਕਟ ਕੀਤਾ ਸੀਗਾ। ਇਹ ਦੋ ਤਿੰਨ ਵਾਰ।